Audio Jungle. Audio Jungle. Audio Jungle.
Education is not the amount of information that is put in the human brain. It must have man-making, character-making, and life-building assimilation of ideas.
Waheguru, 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 Waheguru.
ਦੋਸਤੋ, ਇਲੈਕਸ਼ਨਾਂ ਦੇ ਦਿਨ ਹਨ, ਹਰ ਪਾਸੇ ਚਰਚਾ ਹੁੰਦੀ ਹੈ ਕਿ ਇਸ ਵਾਰ ਚੋਣਾਂ ਵਿੱਚ ਕਿਸ ਸੀਟ ਤੇ ਕੌਣ ਬਾਜੀ ਮਾਰੂ। ਸਿਆਸੀ ਦਲ ਤਾਂ ਆਪਣਾ ਦਾਅਵਾ ਠੋਕਦੇ ਹੀ ਰਹਿੰਦੇ ਹਨ, ਪਰ ਅਸਲੀ ਫੈਸਲਾ ਤਾਂ ਆਮ ਲੋਕਾਂ ਨੇ, ਵੋਟਰਾਂ ਨੇ ਹੀ ਕਰਨਾ ਹੁੰਦਾ ਹੈ। ਜਿੱਧਰ ਬਹੁਮਤ ਹੋਵੇਗਾ, ਉਹ ਧਿਰ ਜਿੱਤ ਜਾਵੇਗੀ। ਅੱਜ ਗੱਲ ਕਰਾਂਗੇ ਅੰਮ੍ਰਿਤਸਰ ਲੋਕ ਸਭਾ ਸੀਟ ਬਾਰੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਅੰਮ੍ਰਿਤਸਰ, ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ, ਪੂਰੀ ਦੁਨੀਆ ਵਿੱਚ ਆਪਣੀ ਖਾਸ ਥਾਂ ਗੋਲਡਨ ਟੈਂਪਲ ਕਰਕੇ ਰੱਖਣ ਵਾਲੀ ਨਗਰੀ ਅੰਮ੍ਰਿਤਸਰ, ਮਾਝੇ ਦੀ ਧਰਤੀ ਅੰਮ੍ਰਿਤਸਰ, ਸਿੱਖੀ ਦਾ ਧੁਰਾ ਵਜੋਂ ਮਸ਼ਹੂਰ ਨਗਰੀ ਅੰਮ੍ਰਿਤਸਰ, ਆਪਣੇ ਪਾਪੜ ਵੜੀਆਂ ਕਰਕੇ ਮਸ਼ਹੂਰ, ਖਾਸ ਕਰ ਗੀਤਾਂ, ਲੋਕ ਗੀਤਾਂ ਵਿੱਚ ਮਸ਼ਹੂਰ ਨਗਰੀ ਅੰਮ੍ਰਿਤਸਰ।
ਅੰਮ੍ਰਿਤਸਰ ਦੇ ਪਾਪੜ ਵੇ ਮੈਂ।
ਅੰਮ੍ਰਿਤਸਰ ਸਿਫਤੀ ਦਾ ਘਰ ਹੈ। ਸਿਫਤ ਤਾਂ ਹੋਰ ਵੀ ਕਰੀ ਜਾ ਸਕਦੀ ਹੈ, ਸਿਫਤ ਵਿੱਚ ਹੋਰ ਵੀ ਕਸੀਦੇ ਪੜ੍ਹੇ ਜਾ ਸਕਦੇ ਹਨ, ਪਰ ਆਪਾਂ ਆਪਣੇ ਵਿਸ਼ੇ ਨੂੰ ਹੀ ਪਹਿਲ ਦਿੰਦੇ ਹਾਂ। ਦੋਸਤੋ, ਅੰਮ੍ਰਿਤਸਰ ਲੋਕ ਸਭਾ ਸੀਟ, ਇੱਥੇ ਸ਼ਹਿਰੀ ਖੇਤਰ ਵਿੱਚ ਹਿੰਦੂ ਅਤੇ ਸਿੱਖ ਜਨਸੰਖਿਆ ਲਗਭਗ ਬਰਾਬਰ ਹੀ ਹੈ। ਮੁਕਾਬਲਾ ਇੱਥੇ ਹਮੇਸ਼ਾ ਤੋਂ ਹੀ ਫਸਵਾਂ ਹੀ ਹੁੰਦਾ ਰਿਹਾ ਹੈ। ਸੰਭਾਵਨਾ ਇਸ ਵਾਰ ਵੀ ਲਗਭਗ ਫਸਵੇਂ ਮੁਕਾਬਲੇ ਦੀ ਹੀ ਹੈ। ਬੇਸ਼ੱਕ ਗੁਰਦਾਸਪੁਰ ਅਤੇ ਅੰਮ੍ਰਿਤਸਰ ਇਹ ਦੋ ਲੋਕ ਸਭਾ ਸੀਟਾਂ ਤੇ ਬੀਜੇਪੀ ਆਪਣਾ ਜਿੱਤ ਦਾ ਪਰਚਮ ਫਹਿਰਾਉਂਦੀ ਹੀ ਰਹੀ ਹੈ ਜ਼ਿਆਦਾਤਰ, ਪਰ ਇਸ ਵਾਰ ਅੰਮ੍ਰਿਤਸਰ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਅੱਡ ਹੋਣ ਕਰਕੇ ਮੁਕਾਬਲਾ ਲਗਭਗ ਫਸਵਾਂ ਜਿਹਾ ਹੋ ਹੀ ਗਿਆ ਹੈ। ਪਹਿਲਾਂ ਅੰਮ੍ਰਿਤਸਰ ਲੋਕ ਸਭਾ ਸੀਟ ਤੇ ਦੋ ਹੀ ਧਿਰਾਂ ਹੁੰਦੀਆਂ ਸਨ, ਕਾਂਗਰਸ ਜਾਂ ਸ਼੍ਰੋਮਣੀ ਅਕਾਲੀ ਦਲ ਪਲੱਸ ਬੀਜੇਪੀ।
ਪਰ ਇਸ ਵਾਰ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਇਹ ਦੋ ਧਿਰਾਂ ਬਣ ਗਈਆਂ ਹਨ। ਇੱਕ ਹੋਰ ਧਿਰ ਕਾਂਗਰਸ, ਹਾਂਜੀ ਕਾਂਗਰਸ ਵੀ ਹੈ ਜੋ ਮੁੱਖ ਧਿਰ ਹੈ ਇੱਥੇ ਅੰਮ੍ਰਿਤਸਰ ਵਿੱਚ। ਇਸ ਤੋਂ ਇਲਾਵਾ ਇੱਕ ਹੋਰ ਨਵੀਂ ਧਿਰ ਪੈਦਾ ਹੋਈ ਹੈ, ਆਮ ਆਦਮੀ ਪਾਰਟੀ, ਉਹ ਵੀ ਇਸ ਵਾਰ ਮੈਦਾਨ ਵਿੱਚ ਹੈ। ਦੋਸਤੋ, ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸੱਤਾ ਹੈ, ਉਹ ਸੱਤਾਧਾਰੀ ਧਿਰ ਹੈ। ਉਸ ਨੂੰ ਆਪਣੇ ਸਭ ਤੋਂ ਵੱਧ ਬੋਲਣ ਵਾਲੇ ਧਾਕੜ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ ਨੂੰ ਉਹਨਾਂ ਨੇ ਮੈਦਾਨ ਵਿੱਚ ਉਤਾਰ ਕੇ ਮੁਕਾਬਲਾ ਫਸਵਾਂ ਕਰ ਦਿੱਤਾ ਹੈ। ਇੰਜ ਮੁਕਾਬਲਾ ਇਸ ਵਾਰ ਚਾਰ ਕੋਣੀ ਹੋ ਗਿਆ ਹੈ। ਇਸ ਸੀਟ ਤੇ ਕੌਣ ਜੇਤੂ ਹੋਵੇਗਾ, ਇਸ ਦੀ ਸੰਭਾਵਨਾ ਬਾਰੇ ਜਾਣਨ ਤੋਂ ਪਹਿਲਾਂ ਅੰਮ੍ਰਿਤਸਰ ਲੋਕ ਸਭਾ ਸੀਟ ਬਾਰੇ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਦੋਸਤੋ, ਅੰਮ੍ਰਿਤਸਰ ਲੋਕ ਸਭਾ ਸੀਟ ਵਿੱਚ 10 ਵਿਧਾਨ ਸਭਾ ਹਲਕੇ ਪੈਂਦੇ ਹਨ। ਇਹ ਹਨ ਦੋਸਤੋ ਅਜਨਾਲਾ, ਰਾਜਾ ਸਾਂਸੀ, ਮਜੀਠਾ, ਅੰਮ੍ਰਿਤਸਰ ਉੱਤਰੀ, ਅੰਮ੍ਰਿਤਸਰ ਪੱਛਮੀ, ਅੰਮ੍ਰਿਤਸਰ ਦੱਖਣੀ ਅਤੇ ਅੰਮ੍ਰਿਤਸਰ ਸੈਂਟਰਲ ਅਤੇ ਅੰਮ੍ਰਿਤਸਰ ਪੂਰਬੀ। ਇਸ ਤੋਂ ਇਲਾਵਾ ਅਟਾਰੀ, ਉਹ ਵੀ ਅੰਮ੍ਰਿਤਸਰ ਹਲਕੇ ਵਿੱਚ ਹੀ ਪੈਂਦਾ ਹੈ। ਇੱਥੇ ਲਗਭਗ 15 ਤੋਂ 16 ਲੱਖ ਦੇ ਵਿਚਕਾਰ ਮਤਦਾਤਾ ਹਨ, ਜੋ ਇਹਨਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਦੇ ਹਨ ਲੋਕ ਸਭਾ ਚੋਣਾਂ ਦੌਰਾਨ। ਮਸ਼ਹੂਰ ਕ੍ਰਿਕਟ ਖਿਡਾਰੀ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਤੋਂ ਹੀ ਲੋਕ ਸਭਾ ਵਿੱਚ ਚੁਣ ਕੇ ਜਾਂਦੇ ਰਹੇ। ਦੋਸਤੋ, ਇਸ ਵਾਰ ਅੰਮ੍ਰਿਤਸਰ ਲੋਕ ਸਭਾ ਸੀਟ ਵਿੱਚ ਲਗਭਗ 15,93,846 ਵੋਟਰ ਹਨ। ਉਹ ਹੀ ਇਹਨਾਂ ਉਮੀਦਵਾਰਾਂ ਦੀ ਜਿੱਤ ਦਾ ਫੈਸਲਾ ਕਰਨਗੇ ਕਿ ਕੌਣ ਜੇਤੂ ਹੋਵੇਗਾ। ਦੋਸਤੋ, ਜੇ ਜਾਤੀ ਸਮੀਕਰਨ ਦੀ ਗੱਲ ਕਰੀਏ ਤਾਂ ਇੱਥੇ ਦੱਸਿਆ ਜਾਂਦਾ ਹੈ ਕਿ ਇਸ ਸੀਟ ਉੱਪਰ 65% ਸਿੱਖ ਵੋਟਰ ਹਨ ਅਤੇ 28% ਹਿੰਦੂ ਵੋਟਰ ਅਤੇ 7% ਹੋਰ ਵੋਟਰ ਹਨ। ਪਰ ਇਹ ਸਭ ਕਾਗਜ਼ਾਂ ਦੇ ਅਨੁਸਾਰ ਹੀ ਚੱਲਦਾ ਹੈ। ਦੋਸਤੋ, ਇਹ ਸਭ ਸਰਕਾਰੀ ਕਾਗਜ਼ਾਂ ਦੇ ਅੰਕੜੇ ਅਤੇ ਰਿਕਾਰਡ ਅਨੁਸਾਰ ਤਾਂ ਠੀਕ ਹੈ, ਪਰ ਦੋਸਤੋ ਜ਼ਮੀਨੀ ਸੱਚਾਈ ਅੰਮ੍ਰਿਤਸਰ ਵਿੱਚ ਕੁਝ ਹੋਰ ਹੀ ਹੈ। ਕਾਰਨ ਕਨਵਰਜਨ, ਖਾਸ ਕਰ ਦਲਿਤ ਵੋਟਰ ਜੋ ਆਪਣੇ ਆਪ ਨੂੰ ਸਿੱਖ ਵੋਟਰ ਹੀ ਦਰਜ ਕਰਵਾਉਂਦਾ ਹੈ ਵੱਡੀ ਸੰਖਿਆ ਵਿੱਚ, ਉਹ ਕਨਵਰਟ ਹੋ ਚੁੱਕੇ ਹਨ, ਈਸਾਈ ਧਰਮ ਨੂੰ ਅਪਣਾ ਚੁੱਕੇ ਹਨ, ਪਰ ਕਾਗਜ਼ਾਂ ਵਿੱਚ ਹਾਲੇ ਵੀ ਉਹ ਆਪਣੇ ਆਪ ਨੂੰ ਸਿੱਖ ਹੀ ਦਰਜ ਕਰਾਉਂਦੇ ਹਨ। ਇਹ ਕਨਵਰਜਨ ਇਹਨਾਂ ਚੋਣਾਂ ਵਿੱਚ ਬੜਾ ਵੱਡਾ ਉਲਟਫੇਰ ਕਰੇਗਾ। ਸਭ ਤੋਂ ਪਹਿਲਾਂ ਦੋਸਤੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਬਾਰੇ ਗੱਲ ਕਰਦੇ ਹਾਂ, ਜਿਹੜੇ ਕਿਸੇ ਵੇਲੇ ਭਾਜਪਾ ਵਿੱਚ ਹੀ ਸਨ ਅਤੇ ਉਹਨਾਂ ਵੱਲੋਂ MLA ਚੁਣੇ ਜਾਂਦੇ ਸਨ ਭਾਜਪਾ ਸਰਕਾਰ ਦੇ। ਉਹ ਭਾਜਪਾ ਸਰਕਾਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਕਈ ਮਹਿਕਮਿਆਂ ਵਿੱਚ ਮੰਤਰੀ ਵੀ ਰਹੇ ਹਨ, ਪਰ ਇਸ ਵਾਰ ਉਹ ਭਾਰਤੀ ਜਨਤਾ ਪਾਰਟੀ ਛੱਡ ਕੇ ਸ਼੍ਰੋਮਣੀ ਦਲ ਅਕਾਲੀ ਦਲ ਬਾਦਲ ਉਸ ਵੱਲੋਂ ਕਿਸਮਤ ਅਜਮਾਉਣਗੇ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਿਹਾਤੀ, ਖਾਸ ਕਰ ਪੇਂਡੂ ਖੇਤਰਾਂ ਵਿੱਚ ਬਹੁਤਾ ਪ੍ਰਭਾਵ ਹੈ। ਪਿੰਡਾਂ ਦੇ ਮੁਕਾਬਲੇ ਇਹਨਾਂ ਦਾ ਸ਼ਹਿਰ ਵਿੱਚ ਤਕਰੀਬਨ ਪ੍ਰਭਾਵ ਘੱਟ ਹੀ ਹੈ, ਪਰ ਅਨਿਲ ਜੋਸ਼ੀ ਦਾ ਸ਼ਹਿਰ ਵਿੱਚ ਆਪਣਾ ਨਿੱਜੀ ਰਸੂਖ ਹੈ। ਪਰ ਸ਼੍ਰੋਮਣੀ ਅਕਾਲੀ ਦਲ ਪਿਛਲੇ ਕੁਝ ਸਾਲਾਂ ਤੋਂ ਜਿਨ੍ਹਾਂ ਮੁੱਦਿਆਂ ਦੀ ਰਾਜਨੀਤੀ ਕਰ ਰਿਹਾ ਹੈ, ਉਹਨਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਉਮੀਦਵਾਰ ਅਨਿਲ ਜੋਸ਼ੀ ਉਹ ਲਗਭਗ ਸਭ ਤੋਂ ਪਿੱਛੇ ਅਤੇ ਸਭ ਤੋਂ ਪਿਛੜੇ ਹੋਏ ਨਜ਼ਰ ਆਉਂਦੇ ਹਨ ਇਸ ਚਾਰ ਕੋਣੀ ਮੁਕਾਬਲੇ ਵਿੱਚ।
ਦੋਸਤੋ, ਇਸ ਤੋਂ ਬਾਅਦ ਗੱਲ ਕਰਦੇ ਹਾਂ ਪੰਜਾਬ ਦੇ ਸੱਤਾਧਾਰੀ ਧਿਰ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ ਦੀ। ਉਹਨਾਂ ਦਾ ਇਹਨਾਂ ਚੋਣਾਂ ਵਿੱਚ ਪਲੱਸ ਪੁਆਇੰਟ ਇਹ ਹੈ ਕਿ ਉਹ ਪੰਜਾਬ ਸਰਕਾਰ ਵਿੱਚ ਕੈਬਨਿਟ ਮੰਤਰੀ ਹਨ, ਆਪਣਾ ਚੰਗਾ ਰਸੂਖ ਰੱਖਦੇ ਹਨ, ਉਹ ਚੰਗੇ ਬੁਲਾਰੇ ਵੀ ਹਨ, ਆਪਣੀ ਗੱਲ ਥੋੜ੍ਹੀ ਧੱਕੇ ਨਾਲ ਰੱਖਣ ਦੀ ਆਦਤ ਹੈ ਉਹਨਾਂ ਨੂੰ, ਜਿਸ ਕਰਕੇ ਉਹਨਾਂ ਦਾ ਕਈ ਵਾਰ ਹੰਕਾਰੀ ਹੋਣ ਦਾ ਭਰਮ ਜਿਹਾ ਪੈਦਾ ਹੁੰਦਾ ਹੈ। ਉਹ ਲੋਕ ਸਭਾ ਚੋਣਾਂ ਵਿੱਚ ਪੰਜਾਬ ਸਰਕਾਰ ਦੇ ਕੁਝ ਕੰਮਾਂ ਦਾ ਢਿੰਡੋਰਾ ਪਿੱਟ ਸਕਦੇ ਹਨ। ਉਹ ਲੋਕ ਸਭਾ ਚੋਣਾਂ ਵਿੱਚ ਪੰਜਾਬ ਸਰਕਾਰ ਦੇ ਕੁਝ ਕੰਮਾਂ ਦਾ ਢਿੰਡੋਰਾ ਪਿੱਟ ਕੇ ਆਪਣੇ ਲਈ ਵੋਟਾਂ ਮੰਗ ਸਕਦੇ ਹਨ, ਖਾਸ ਕਰ ਅੰਮ੍ਰਿਤਸਰ ਸ਼ਹਿਰ ਵਿੱਚ ਬਣਾਏ ਗਏ ਐਮੀਨੈਂਸ ਸਕੂਲ, ਇਸ ਤੋਂ ਇਲਾਵਾ ਫ੍ਰੀ ਬਿਜਲੀ ਅਤੇ ਮੁਹੱਲਾ ਕਲੀਨਿਕ। ਮੁਹੱਲਾ ਕਲੀਨਿਕ ਜਿਨ੍ਹਾਂ ਕਰਕੇ ਵੱਡੇ ਵੱਡੇ ਅੰਮ੍ਰਿਤਸਰ ਵਿੱਚ ਪ੍ਰਾਈਵੇਟ ਹਸਪਤਾਲ ਅਤੇ ਸਰਕਾਰੀ ਹਸਪਤਾਲ ਲਗਭਗ ਫੇਲ ਹੀ ਹੋ ਗਏ ਹਨ। ਗੁੱਸਾ ਨਾ ਕਰਿਓ ਦੋਸਤੋ, ਸ਼ਾਇਦ ਜ਼ਿਆਦਾ ਤਾਰੀਫ ਕਰ ਦਿੱਤੀ ਹੈ, ਪਰ ਜ਼ਮੀਨੀ ਸੱਚਾਈ ਉਹਨਾਂ ਖਿਲਾਫ ਜਾ ਸਕਦੀ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਵੱਧਦਾ ਕ੍ਰਾਈਮ, ਅੰਮ੍ਰਿਤਸਰ ਸ਼ਹਿਰ ਵਿੱਚ ਵੱਧਦਾ ਹੋਇਆ ਕ੍ਰਾਈਮ, ਸਰਕਾਰ ਤੋਂ ਲੋਕਾਂ ਦਾ ਉਚਾਟ ਹੁੰਦਾ ਮਨ, ਥੋੜ੍ਹਾ ਕਮਜ਼ੋਰ ਪੈ ਜਾਂਦੀ ਹੈ ਇੱਥੇ ਆਮ ਆਦਮੀ ਪਾਰਟੀ, ਪਰ ਰੇਸ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੈ ਆਮ ਆਦਮੀ ਪਾਰਟੀ ਅਤੇ ਉਸ ਦਾ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ। ਆਖਰ ਚੋਣਾਂ ਵਿੱਚ ਸਰਕਾਰੀ ਸੰਸਾਧਨ ਵੀ ਤਾਂ ਵਰਤੇ ਜਾਂਦੇ ਹਨ, ਇਸ ਦਾ ਵੀ ਤਾਂ ਅਸਰ ਬਹੁਤ ਕੁਝ ਹੁੰਦਾ ਹੀ ਹੈ। ਖਾਸ ਕਰ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਇਸ ਦਾ ਫਾਇਦਾ ਉਹਨਾਂ ਨੂੰ ਮਿਲ ਹੀ ਸਕਦਾ ਹੈ। ਦੋਸਤੋ, ਇਸ ਤਰ੍ਹਾਂ ਕੁਲਦੀਪ ਸਿੰਘ ਧਾਰੀਵਾਲ ਅੰਮ੍ਰਿਤਸਰ ਸੀਟ ਵਿੱਚ ਪੂਰੀ ਤਰ੍ਹਾਂ ਰੇਸ ਵਿੱਚ ਹਨ। ਇਸ ਤੋਂ ਬਾਅਦ ਦੋਸਤੋ ਗੱਲ ਕਰ ਲੈਂਦੇ ਹਾਂ ਪਿਛਲੇ ਐਮਪੀ ਅਤੇ ਇਸ ਵਾਰ ਦੇ ਵੀ ਉਮੀਦਵਾਰ ਕਾਂਗਰਸ ਵੱਲੋਂ ਗੁਰਜੀਤ ਸਿੰਘ ਔਜਲਾ ਦੀ। ਉਹ ਲੋਕ ਸਭਾ ਉਮੀਦਵਾਰ ਨੇ ਇਸ ਵਾਰ ਕਾਂਗਰਸ ਵੱਲੋਂ। ਉਹਨਾਂ ਨੇ ਕਾਂਗਰਸ ਵਿੱਚ ਰਹਿੰਦੇ ਹੋਏ ਦਿਹਾਤੀ ਕਾਂਗਰਸ ਦੇ ਪ੍ਰਧਾਨ ਹੋਣ ਦੀ ਜ਼ਿੰਮੇਵਾਰੀ ਵੀ ਨਿਭਾਈ ਸੀ, ਜਿਸ ਕਰਕੇ ਉਹਨਾਂ ਦੇ ਪਿੰਡਾਂ ਵਿੱਚ ਚੰਗੇ ਲਿੰਕ ਬਣੇ ਹੋਏ ਹਨ। ਪਿੰਡਾਂ ਅਤੇ ਸ਼ਹਿਰਾਂ ਵਿੱਚ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਵੋਟਰਾਂ ਵਿੱਚ ਚੰਗੀ ਖਾਸ ਪਕੜ ਹੈ, ਪਰ ਕਾਂਗਰਸ ਆਪਣੀ ਗੁੱਟਬੰਦੀ ਅਤੇ ਰਹਿਨੁਮਾਈ ਕਰਕੇ ਤਕਰੀਬਨ ਕਮਜ਼ੋਰ ਧਿਰ ਸਿੱਧ ਹੋਵੇਗੀ ਇਹਨਾਂ ਚੋਣਾਂ ਵਿੱਚ। ਇੱਕ ਹੋਰ ਕਾਰਨ ਹੈ ਦੋਸਤੋ, ਅੰਮ੍ਰਿਤਸਰ ਸ਼ਹਿਰ ਵਿੱਚ ਕਾਂਗਰਸ ਕੋਲ ਸਿਰਫ ਇੱਕ ਵਿਧਾਨ ਸਭਾ ਸੀਟ ਹੈ, ਬਾਕੀ ਸਾਰਿਆਂ ਉੱਪਰ ਆਮ ਆਦਮੀ ਪਾਰਟੀ ਕਾਬਜ਼ ਹੈ। ਦੋਸਤੋ, ਕਾਂਗਰਸ ਦਾ ਹੀ ਵੋਟਰ ਆਮ ਆਦਮੀ ਪਾਰਟੀ ਵੱਲ ਸ਼ਿਫਟ ਹੋਇਆ ਸੀ ਬਹੁਤਾ। ਅਕਾਲੀ ਦਲ ਜਾਂ ਭਾਰਤੀ ਜਨਤਾ ਪਾਰਟੀ ਨੂੰ ਬਹੁਤਾ ਫਰਕ ਨਹੀਂ ਪਿਆ, ਉਹਨਾਂ ਦੇ ਵੋਟਰ ਉਹਨਾਂ ਨੂੰ ਹੀ ਵੋਟ ਪਾਉਂਦੇ ਰਹੇ, ਪਰ ਕਾਂਗਰਸ ਪੱਖੀ, ਕਾਂਗਰਸ ਸਮਰਥਕ ਵੋਟ ਹੀ ਤਕਰੀਬਨ ਸ਼ਿਫਟ ਹੋਏ ਸਨ ਆਮ ਆਦਮੀ ਪਾਰਟੀ ਵੱਲ। ਲੋਕ ਸਭਾ ਚੋਣਾਂ ਵੇਲੇ ਇਹ ਵੋਟਰ ਜੋ ਕਾਂਗਰਸ ਤੋਂ ਆਮ ਆਦਮੀ ਪਾਰਟੀ ਨੂੰ ਸ਼ਿਫਟ ਹੋਇਆ ਸੀ, ਕਾਂਗਰਸ ਲਈ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੋਵੇਗਾ। ਬੇਸ਼ੱਕ 2019 ਦੀਆਂ ਚੋਣਾਂ ਵੇਲੇ ਔਜਲਾ ਨੇ ਤਕਰੀਬਨ 4,45,000 ਦੇ ਕਰੀਬ ਵੋਟਾਂ ਪ੍ਰਾਪਤ ਕੀਤੀਆਂ ਸਨ। ਉਸ ਦੇ ਮੁਕਾਬਲੇ ਭਾਰਤੀ ਜਨਤਾ ਪਾਰਟੀ ਦੇ ਹਰਦੀਪ ਸਿੰਘ ਪੁਰੀ, ਉਹਨਾਂ ਨੂੰ 3,45,000 ਵੋਟਾਂ ਮਿਲੀਆਂ, ਪਰ ਇਸ ਵਾਰ ਗੁਰਜੀਤ ਔਜਲਾ ਨੂੰ ਪਈਆਂ 4,45,000 ਵੋਟਾਂ ਵਿੱਚੋਂ ਕਿੰਨੀਆਂ ਵੋਟਾਂ ਜੋ ਆਮ ਆਦਮੀ ਪਾਰਟੀ ਵੱਲ ਸ਼ਿਫਟ ਹੋਈਆਂ ਹਨ, ਉਹ ਪਤਾ ਲੱਗ ਜਾਣਗੀਆਂ।
ਲੋਕ ਸਭਾ ਚੋਣਾਂ ਵਿੱਚ ਇਹ ਪਤਾ ਲੱਗ ਜਾਵੇਗਾ ਕਿ ਅੰਮ੍ਰਿਤਸਰ ਵਿੱਚ ਕਿੰਨਾ ਆਮ ਆਦਮੀ ਪਾਰਟੀ ਵੱਲ ਵੋਟ ਸ਼ਿਫਟ ਹੋਇਆ ਹੈ ਕਾਂਗਰਸ ਦਾ। ਗੱਲ ਲੁਕੀ ਛਿਪੀ ਹੈ, ਪਰ ਗੁਰਦੀਪ ਔਜਲਾ ਦੀ ਸਥਿਤੀ ਵੀ ਡਾਵਾਂਡੋਲ ਹੀ ਹੈ, ਪਰ ਉਹ ਵੀ ਇੱਕ ਤਰ੍ਹਾਂ ਰੇਸ ਵਿੱਚ ਤਾਂ ਹਨ ਹੀ। ਹੁਣ ਦੋਸਤੋ, ਅਖੀਰ ਵਿੱਚ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ, ਉਹਨਾਂ ਬਾਰੇ ਵੀ ਗੱਲ ਕਰ ਲੈਂਦੇ ਹਾਂ। ਬੇਸ਼ੱਕ ਉਹਨਾਂ ਨੂੰ ਉਹਨਾਂ ਦੇ ਵਿਰੋਧੀ ਪੈਰਾਸ਼ੂਟ ਉਮੀਦਵਾਰ ਦੱਸਦੇ ਹਨ। ਦੋਸਤੋ, ਤਰਨਜੀਤ ਸਿੰਘ ਸੰਧੂ ਉਹ ਪੜ੍ਹੇ ਲਿਖੇ ਅਤੇ ਉੱਚ ਸਰਕਾਰੀ ਅਫਸਰ ਰਹੇ ਹਨ। ਉਹਨਾਂ ਦਾ ਸਬੰਧ ਅੰਮ੍ਰਿਤਸਰ ਵਿੱਚ ਜੋ ਤੇਜਾ ਸਿੰਘ ਸਮੁੰਦਰੀ ਹਾਲ ਹੈ ਨਾ ਦਰਬਾਰ ਸਾਹਿਬ ਵਿੱਚ, ਉਸੇ ਤੇਜਾ ਸਿੰਘ ਸਮੁੰਦਰੀ ਪਰਿਵਾਰ ਨਾਲ ਹੈ। ਉਹ ਪੜ੍ਹੇ ਲਿਖੇ ਹੋਏ ਅਤੇ ਤਜਰਬੇਕਾਰ ਕੈਂਡੀਡੇਟ ਹਨ। ਜੇ ਜਿੱਤਦੇ ਹਨ ਤਾਂ ਇਹ ਪੱਕਾ ਹੈ ਕਿ ਉਹ ਕੇਂਦਰ ਸਰਕਾਰ ਵਿੱਚ ਕੋਈ ਖਾਸ ਜ਼ਿੰਮੇਵਾਰੀ ਜ਼ਰੂਰ ਹੀ ਨਿਭਾਉਣਗੇ। ਅੰਮ੍ਰਿਤਸਰ ਵਿੱਚ ਭਾਜਪਾ ਬਹੁਤ ਮਜ਼ਬੂਤ ਰਹੀ ਹੈ, ਪਰ ਸ਼ਹਿਰੀ ਖੇਤਰਾਂ ਵਿੱਚ ਹੀ। ਇਸ ਦੇ ਮੁਕਾਬਲੇ ਪਿੰਡਾਂ ਵਿੱਚ ਉਸ ਦਾ ਹੋਲਡ ਥੋੜ੍ਹਾ ਘੱਟ ਹੈ। ਪਰ ਤਰਨਜੀਤ ਸਿੰਘ ਸੰਧੂ, ਉਹ ਭਾਰਤੀ ਵਿਦੇਸ਼ ਸੇਵਾ ਵਿੱਚੋਂ ਰਿਟਾਇਰ ਹੋਏ ਤਰਨਜੀਤ ਸਿੰਘ ਸੰਧੂ, ਕੀ ਉਹ ਇਸ ਵਾਰ ਪਿੰਡਾਂ ਵਿੱਚ ਆਪਣੀਆਂ ਵੋਟਾਂ ਖਿੱਚ ਸਕਣਗੇ, ਪੇਂਡੂ ਵੋਟਰਾਂ ਨੂੰ ਪ੍ਰਭਾਵਿਤ ਕਰ ਸਕਣਗੇ? ਜਦੋਂ ਕਿ ਪਿੰਡਾਂ ਵਿੱਚ ਕਮਿਊਨਿਸਟ ਅਤੇ ਕਿਸਾਨ ਸੰਗਠਨਾਂ ਦਾ ਸਮੂਹ ਉਹਨਾਂ ਦਾ ਵਿਰੋਧ ਸਿਰਫ ਅਤੇ ਸਿਰਫ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਿਹਾ ਹੈ। ਬੜੀ ਹੈਰਾਨੀ ਵਾਲੀ ਗੱਲ ਹੈ ਦੋਸਤੋ, ਸਿਰਾਂ ਉੱਪਰ ਹਰੀਆਂ ਪੱਗਾਂ ਬੰਨ੍ਹਣ ਵਾਲੇ, ਤਕਰੀਬਨ ਸਿੱਖੀ ਵੇਸ ਪਾਉਣ ਵਾਲੇ, ਇਹ ਤਕਰੀਬਨ ਵਿਰੋਧ ਕਰਨ ਵਾਲੇ 84 ਵਾਲੀ ਕਾਂਗਰਸ ਅਤੇ ਬਲੂ ਸਟਾਰ ਵਾਲੀ ਕਾਂਗਰਸ ਉਸ ਦਾ ਵਿਰੋਧ ਨਹੀਂ ਕਰ ਰਹੇ। ਇਸ ਤੋਂ ਇਲਾਵਾ ਹਰ ਮਹੀਨੇ 1000 ਰੁਪਇਆ ਦੇਣ ਅਤੇ ਲੱਖਾਂ ਨੌਜਵਾਨਾਂ ਨੂੰ ਹਰ ਸਾਲ ਨੌਕਰੀ ਦਾ ਵਾਅਦਾ ਕਰਕੇ ਉਸ ਤੋਂ ਮੁਨਕਰ ਹੋਣ ਵਾਲੇ ਆਮ ਆਦਮੀ ਪਾਰਟੀ ਉਸ ਦਾ ਵਿਰੋਧ ਨਹੀਂ ਕਰ ਰਹੇ। ਵਿਰੋਧ ਹੋ ਰਿਹਾ ਹੈ ਤਾਂ ਸਿਰਫ ਭਾਜਪਾ ਦਾ। ਦੋਸਤੋ, ਜੇ ਬੀਜੇਪੀ ਵੋਟਰਾਂ ਤੱਕ ਆਪਣੀ ਗੱਲ ਪਹੁੰਚਾਉਣ ਵਿੱਚ ਤਰਨਜੀਤ ਸਿੰਘ ਸੰਧੂ ਕਾਮਯਾਬ ਹੋ ਗਏ ਤਾਂ ਬੀਜੇਪੀ ਬਾਜੀ ਮਾਰ ਸਕਦੀ ਹੈ। ਪਰ ਪਿੰਡਾਂ ਵਿੱਚ ਜੋ ਕਨਵਰਟ ਹੋ ਚੁੱਕੇ ਹਨ, ਈਸਾਈ ਧਰਮ ਅਪਣਾ ਚੁੱਕੇ ਹਨ, ਉਹ ਲੋਕ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਇਹਨਾਂ ਨੂੰ ਵੋਟ ਨਹੀਂ ਕਰਨਗੇ। ਉਹਨਾਂ ਦੀ ਵੋਟ ਦੇ ਪਾਤਰ ਹੋਣਗੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਾਲੇ। ਦੋਹਾਂ ਵਿੱਚੋਂ ਜਿਸ ਨੂੰ ਵੀ ਇਹ ਵੋਟ ਪੈ ਗਿਆ, ਉਸ ਦੀ ਧਿਰ ਥੋੜ੍ਹੀ ਮਜ਼ਬੂਤ ਹੋ ਜਾਵੇਗੀ। ਦੋਸਤੋ, ਅੰਮ੍ਰਿਤਸਰ ਸੀਟ ਉੱਪਰ ਇਹ ਕਿਹਾ ਜਾ ਸਕਦਾ ਹੈ ਕਿ ਇੱਥੇ ਚਾਰ ਕੋਣੀ ਮੁਕਾਬਲੇ ਦੀ ਥਾਂ ਤਿੰਨ ਕੋਣੀ ਮੁਕਾਬਲਾ ਹੈ। ਅਕਾਲੀ ਦਲ ਨੂੰ ਤਕਰੀਬਨ ਇਸ ਵਿੱਚੋਂ ਬਾਹਰ ਹੀ ਸਮਝਣਾ ਚਾਹੀਦਾ ਹੈ। ਦੋਸਤੋ, ਅੰਮ੍ਰਿਤਸਰ lok sabha seat ਉੱਪਰ ਬੀਜੇਪੀ ਚਾਂਸ ਲੈ ਸਕਦੀ ਹੈ, ਕਾਰਨ ਇਸ ਦਾ ਜੋ ਪੱਕਾ ਵੋਟਰ ਹੈ ਉਹ ਇਸ ਕੋਲ ਤਕਰੀਬਨ ਹੈ ਹੀ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਅਤੇ ਕਾਂਗਰਸ, ਇਹਨਾਂ ਦੇ ਜੋ ਵੋਟਰ ਹਨ ਉਹ ਆਪਸ ਵਿੱਚ ਡਿਵਾਈਡ ਹੋਣਗੇ। ਜਿੱਧਰ ਨੂੰ ਵੋਟਰ ਜ਼ਿਆਦਾ ਤੁਰ ਗਿਆ, ਜਿਸ ਦੀ ਸੰਭਾਵਨਾ ਹੈ ਕਿ ਆਮ ਆਦਮੀ ਪਾਰਟੀ ਵੱਲ ਜਾਵੇਗਾ। ਇੰਜ ਕਾਂਗਰਸ ਵੀ ਤਕਰੀਬਨ ਮਜ਼ਬੂਤ ਨਹੀਂ ਹੈ ਅੰਮ੍ਰਿਤਸਰ ਸੀਟ ਉੱਪਰ। ਇੰਜ ਮੁਕਾਬਲਾ ਅੰਮ੍ਰਿਤਸਰ ਸੀਟ ਉੱਪਰ ਤਕਰੀਬਨ ਭਾਜਪਾ ਅਤੇ ਆਮ ਆਦਮੀ ਪਾਰਟੀ ਵਿੱਚ ਹੀ ਰਹੇਗਾ। ਦੋਸਤੋ, ਉਮੀਦ ਤਾਂ ਹੈ ਕਿ ਇੰਜ ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਇਹ ਅੰਮ੍ਰਿਤਸਰ ਵਾਲੀ ਸੀਟ ਪੈ ਹੀ ਜਾਵੇਗੀ, ਪਰ ਪੂਰੇ ਫਸਵੇਂ ਮੁਕਾਬਲੇ ਤੋਂ ਬਾਅਦ ਆਮ ਆਦਮੀ ਪਾਰਟੀ ਇੱਥੇ ਦੂਜੇ ਨੰਬਰ ਤੇ ਰਹਿਣ ਦੀ ਸੰਭਾਵਨਾ ਹੈ ਉਸਦੇ।
ਉਮੀਦ ਹੈ ਦੋਸਤੋ, ਜਾਣਕਾਰੀ ਪਸੰਦ ਆਈ ਹੋਵੇਗੀ। ਦੋਸਤੋ, ਮੇਰਾ ਪਿਛੋਕੜ ਮਾਝੇ ਤੋਂ ਹੈ, ਇਸ ਕਰਕੇ ਅੰਮ੍ਰਿਤਸਰ ਸ਼ਹਿਰੀ ਅਤੇ ਦਿਹਾਤੀ ਖੇਤਰਾਂ ਬਾਰੇ ਲੋਕਾਂ ਦੀ ਜੋ ਸੋਚ ਹੈ, ਉਸ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਇਹ ਜੋ ਵੋਟ ਡਿਵਾਈਡ ਹੋਣਗੇ, ਇਹ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੂੰ ਬਹੁਤਾ ਫਰਕ ਪਾਉਣਗੇ। ਭਾਜਪਾ ਇਹਨਾਂ ਖੇਤਰਾਂ ਵਿੱਚ ਥੋੜ੍ਹਾ ਮਜ਼ਬੂਤ ਨਜ਼ਰ ਆਉਂਦੀ ਹੈ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।